ਅੱਜ ਅਸੀਂ ਇੱਥੇ ਚੇਤਨਾ ਮੰਚ ਤੇ ਸੀ ਫੇਸ ਵੱਲੋਂ Baba jiwan singh Rangreta Guru Ka Beta ਦੀ ਸ਼ਹਾਦਤ ਔਰ ਉਹਨਾਂ ਵੱਲੋਂ ਨਿਭਾਏ ਗਏ ਸਿੱਖੀ ਰੋਲ ਲਈ ਇੱਥੇ ਆਏ ਹਾਂ। ਤੇ ਮੇਰੇ ਨਾਲ ਜ਼ੋਰਾਵਰ singh ਨੇ, ਜਿਹੜੇ ਛੋਟੇ ਬੱਚੇ ਨੇ, ਤੇ ਉਹ ਉਹਨਾਂ ਤੋਂ ਪੁੱਛਦੇ ਵੀ ਤੁਸੀਂ ਕੀ ਇਹ ਤੋਂ ਕੀ ਸਿੱਖਦੇ ਹੋ ਔਰ ਵਲੰਟੀਅਰ ਦੇ ਤੌਰ ਤੇ ਕੀ ਕਰ ਸਕਦੇ ਹੋ, ਹੁਣ ਤੱਕ ਸਿੱਖੀ ਲਈ ਕੀ ਕੀਤਾ? ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜ਼ੋਰਾਵਰ singh ਗਰੇਵਾਲ ਆ ਤੇ ਅੱਜ ਮੈਂ ਇੱਥੇ ਸੀ ਫੇਸ ਦੇ ਸੈਮੀਨਾਰ ਤੇ ਆਇਆ। First of all, I want to congratulate all of C Face's team on this amazing event, and today I've come here as a volunteer. ਪਹਿਲਾਂ ਤਾਂ ਬਹੁਤ ਚੀਜ਼ਾਂ ਅਸੀਂ ਇੱਥੇ ਸਿੱਖੀਆਂ ਕਿ ਪਹਿਲਾਂ Baba jiwan singh ਜੀ, ਜਿਨ੍ਹਾਂ ਨੂੰ ਭਾ- ਅਹ ਭਾਈ ਜੈਤਾ ਜੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਨਾ, ਕਿਵੇਂ ਉਹ ਬਹੁਤ ਵੱਡੇ ਯੋਧੇ ਸਨ ਤੇ ਉਹ ਗੁਰੂ ਗੋਬਿੰਦ ਸਿੰਘ ਜੀ ਤੋਂ ਉਮਰ ਵਿੱਚ ਵੱਡੇ ਸਨ। ਉਹਨਾਂ ਦਾ ਪਰਿਵਾਰ ਵੀ ਗੁਰੂ ਤੇਗ ਬਹਾਦਰ ਜੀ ਦੇ ਪਰਿਵਾਰ ਨਾਲ ਬਹੁਤ ਨੇੜੇ ਸੀ। ਜਦੋਂ ਗੁਰੂ ਤੇਗ ਬਹਾਦਰ ਜੀ ਗੁਰੂ ਤੇਗ ਬਹਾਦਰ ਜੀ ਨੂੰ ਸ- ਸ਼ਹੀਦ ਕੀਤਾ ਗਿਆ, ਉਦੋਂ ਭਾਈ ਜੈਤਾ ਜੀ ਨੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਚਾਂਦਨੀ ਚੌਂਕ ਤੋਂ ਲੈ ਕੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਕੋਲ ਲੈ ਕੇ ਗਏ। ਜਦੋਂ ਲੈ ਕੇ ਗਏ ਉੱਥੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਕੋਲ ਗੁਰੂ ਤੇਗ ਬਹਾਦਰ ਜੀ ਦਾ ਸੀਸ, ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਜੈਤਾ ਜੀ ਨੂੰ ਸੀਨੇ ਨਾਲ ਲਾ ਕੇ ਕਿਹਾ, ਰੰਗਰੇਟੇ ਰੰਗਰੇਟਾ ਗੁਰੂ ਕਾ ਬੇਟਾ। ਤੇ ਆਪਾਂ ਭਾਈ ਜੈਤਾ ਜੀ ਦੇ ਜੀਵਨ ਤੋਂ ਬਹੁਤ ਕੁਝ ਸਿੱਖਦੇ ਹਾਂ, ਨਾਲੇ ਸਿੱਖ ਸਕਦੇ ਹਾਂ। ਵਾਹਿਗੁਰੂ ਜੀ ਕਾ
ਤੇ ਪਤਾ ਅਹ ਜਿੱਦਾਂ ਦੇ ਤੇਰੀ ਉਮਰ ਦੇ ਨੇ, ਆਪਣੀ ਉਮਰ ਵਾਲੇ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੇਗਾ ਕਿ ਸਾਨੂੰ ਗੁਰੂ ਦੇ ਸਿੱਖਿਆਵਾਂ ਤੇ ਚੱਲਣ ਦਾ ਜਿਹੜਾ ਉਹ ਉਪਰਾਲਾ ਕਰਨਾ ਚਾਹੀਦਾ, ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ? ਹਾਂਜੀ।
ਆਪਾਂ ਨੂੰ ਅਹ ਜਿਹੜਾ ਆਪਣਾ ਰਿਲੀਜਨ ਆ ਸਿੱਖੀ ਦਾ, ਇਹ ਸਭ ਤੋਂ ਆਪਾਂ ਨੇ ਟੌਪ ਤੇ ਹੋਣਾ ਚਾਹੀਦਾ। ਆਪਾਂ ਨੂੰ ਇਸ ਤੇ ਬਹੁਤ ਸਿੱਖਣਾ ਚਾਹੀਦਾ ਵਾ ਕਿ ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ ਸਿੰਘਾਂ ਨੇ ਆਪਣੇ ਲਈ, ਕਿ ਹੁਣ ਆਪਾਂ ਤਾਂ ਹੀ ਖੜੇ ਆ ਉਹਨਾਂ ਦੇ ਕੁਰਬਾਨੀਆਂ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।